ਇਸ ਪੌੜੀ ਦਾ ਐਤਵਾਰ ਤੋਂ ਆਰੰਭ ਕਰਕੇ 21 ਦਿਨਾਂ ਵਿੱਚ 2100 ਪਾਠ ਕਰਨਾ। ਕੋਲ ਰੱਖਿਆ ਜਲ ਕੁਸ਼ਟੀ ਤੇ ਭਗੰਦਰ ਦੇ ਰੋਗੀ ਨੂੰ ਦਿੱਤਾ ਜਾਵੇ ਤਾਂ ਰੋਗ ਨਿਵਰਤ ਹੋਵੇ, ਹਰ ਤਰ੍ਹਾਂ ਦੇ ਪਦਾਰਥਾਂ ਦੀ ਪ੍ਰਾਪਤੀ ਹੋਵੇ। ਇਸ ਤਰ੍ਹਾਂ ਦੀ ਗਿਆਨਵਰਧਕ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ ਨਾ ਭੁੱਲੋ। ਪੌੜੀ 35ਵੀਂ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਬਸੰਤਰ, ਕੇਤੇ ਕਾਨ ਮਹੇਸ਼। ਕੇਤੇ ਬਰਮੇ ਘਾੜਤ ਘੜੀਅਹਿ, ਰੂਪ ਰੰਗ ਕੇ ਵੇਸ਼। ਕੇਤੀਆ ਕਰਮ ਭੂਮੀ ਮੇਰ, ਕੇਤੇ ਕੇਤੇ ਧੂਪ ਦੇਸ਼। ਕੇਤੇ ਇੰਦ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ਼। ਕੇਤੇ ਸਿੱਧ ਬੁੱਧ ਨਾਥ, ਕੇਤੇ ਕੇਤੇ ਦੇਵੀ ਵੇਸ਼। ਕੇਤੇ ਦੇਵ ਦਾਨਵ ਮੁਨ, ਕੇਤੇ ਕੇਤੇ ਰਤਨ ਸਮੁੰਦ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਵਿਆਖਿਆ। ਕਰਮ ਕਾਂਡ ਵਿੱਚ ਧਰਮ ਖੰਡ ਦਾ ਇਹ ਨੇਮ ਹੈ ਜੋ ਪਿਛਲੀਆਂ ਪੰਕਤੀਆਂ ਵਿੱਚ ਕਥਨ ਕੀਤਾ ਗਿਆ ਹੈ। ਧੰਨ ਗੁਰੂ ਨਾਨਕ ਸਾਹਿਬ ਹੁਣ ਗਿਆਨ ਖੰਡ ਦਾ ਵਿਹਾਰ ਬਿਆਨ ਕਰਦੇ ਹਨ। ਇਸ ਸੰਸਾਰ ਵਿੱਚ ਕਈ ਪ੍ਰਕਾਰ ਦੇ ਪੌਣ, ਪਾਣੀ ਤੇ ਅਗਨੀਆਂ ਹਨ ਅਤੇ ਕਿਤਨੇ ਹੀ ਰੂਪ ਕ੍ਰਿਸ਼ਨ ਅਤੇ ਰੁਦਰ ਦੇ ਹਨ। ਕਿਤਨੇ ਹੀ ਬ੍ਰਹਮਾ ਇਸ ਸੰਸਾਰ ਵਿੱਚ ਅਨੇਕਾਂ ਰੂਪ ਰੰਗਾਂ ਦੇ ਭੇਸ਼ ਵਿੱਚ ਜੀਵ ਪੈਦਾ ਕਰਦੇ ਹਨ। ਕਿੰਨੀਆਂ ਹੀ ਕਰਮ ਭੂਮੀਆਂ, ਸੁਮੇਰ ਪਰਬਤ, ਧੂਪ ਭਗਤ ਅਤੇ ਉਹਨਾਂ ਦੇ ਉਪਦੇਸ਼ ਹਨ। ਇੰਦਰ ਅਤੇ ਚੰਦਰਮਾ ਵੀ ਕਿੰਨੇ ਹੀ ਹਨ। ਕਿੰਨੇ ਹੀ ਸੂਰਜ, ਕਿੰਨੇ ਹੀ ਮੰਡਲ ਅਤੇ ਮੰਡਲਾਂ ਦੇ ਅੰਤਰਗਤ ਦੇਸ਼ ਹਨ। ਸਿੱਧ, ਵਿਦਵਾਨ ਅਤੇ ਨਾਥ ਹੀ ਬਹੁਤ ਹਨ। ਕਿੰਨੇ ਹੀ ਦੇਵੀਆਂ ਦੇ ਸਰੂਪ ਹਨ। ਦੇਵਤੇ, ਰਾਖਸ਼ ਅਤੇ ਮੁਨੀ ਬੇਅੰਤ ਹਨ ਅਤੇ ਰਤਨਾਂ ਨਾਲ ਭਰੇ ਕਿੰਨੇ ਹੀ ਸਮੁੰਦਰ ਹਨ।
ਕਿੰਨੀਆਂ ਹੀ ਖਾਣੀਆਂ ਹਨ, ਕਿੰਨੀਆਂ ਹੀ ਬੋਲੀਆਂ ਹਨ। ਬਾਦਸ਼ਾਹ ਅਤੇ ਰਾਜੇ ਵੀ ਬੇਸ਼ੁਮਾਰ ਹਨ। ਕਿੰਨੇ ਹੀ ਵੇਦ ਸ਼ਰੂਤੀਆਂ ਹਨ। ਉਹਨਾਂ ਦੇ ਸੇਵਕ ਵੀ ਬਹੁਤ ਹਨ। ਧੰਨ ਧੰਨ ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਉਸ ਦੀ ਰਚਨਾ ਦਾ ਕੋਈ ਅੰਤ ਨਹੀਂ। ਇਹਨਾਂ ਸਭਨਾਂ ਦੇ ਅੰਤ ਦਾ ਪਤਾ ਗਿਆਨ ਖੰਡ ਵਿੱਚ ਜਾਣ ਨਾਲ ਹੁੰਦਾ ਹੈ, ਜਿੱਥੇ ਜੀਵ ਨੂੰ ਗਿਆਨ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।